ਉਹ ਤਾਂ ਗਿੱਲੇ ਗਿੱਲੇ ਹੋ ਗਏ।
ਮੈਨੂੰ ਠੀਕ ਲੱਗਦਾ।
ਬੜੀ ਛੋਟੀ ਮਾਮੀ ਮਿਲਦੀ।
ਜਿਵੇਂ ਨੂੰ ਠੀਕ ਲੱਗਦਾ ਹਨਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਪਿੰਡ ਨੂੰ। ਅੱਜ ਤੁਹਾਨੂੰ ਦਿਖਾਵਾਂਗੇ ਪੇਕਾ ਘਰ ਤੇ Sangrur ਚੱਲੇ ਆਂ ਜੀ ਆਪਾਂ। ਨਾਲ ਨਾਲ ਰਹੋ ਆਪਣੇ, ਤੁਹਾਨੂੰ ਦਿਖਾਉਣੇ ਅੱਜ ਮੰਮੀ ਡੈਡੀ ਨੂੰ ਮਿਲਾਉਣੇ ਆ। ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ ਜੀ, ਹੁਣ ਆਪਾਂ ਬੱਸ ਚੜਾਂਗੇ। ਅੱਜ ਬੱਸ ਜਾਣ ਨੂੰ ਜੀ ਕਰਦਾ। ਚਲੋ ਤਿਆਰ ਆ ਮੈਂ ਤਾਂ।
ਹਾਂਜੀ, ਹੁਣ ਅਸੀਂ ਪਹੁੰਚ ਗਏ ਸੀਗੇ ਬੱਸ ਸਟੈਂਡ Pohir ਅਤੇ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਸਾਡਾ ਪੁਰਾਣਾ ਘਰ। ਸਾਡਾ ਬੱਸ ਸਟੈਂਡ ਦੇ ਵਿੱਚ ਘਰ ਸੀਗਾ ਜੀ, ਜਿੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀਗੇ। ਅਤੇ ਕਈ ਭੈਣ ਭਰਾ ਕਹਿੰਦੇ ਨੇ ਵੀ ਤੁਸੀਂ ਖੇਤ 'ਚ ਘਰ ਕਾਸ ਤੋਂ ਪਾਇਆ। ਦੇਖੋ ਜੀ, ਇਹ ਸਾਡੀ ਜਗ੍ਹਾ ਪੁਰਾਣੀ, ਇਹ ਸਾਡਾ ਨਾ ਬਹੁਤ ਛੋਟਾ ਘਰ ਸੀਗਾ। ਅਸੀਂ ਦੋ ਜਣੇ ਰਹਿੰਦੇ ਹੁੰਦੇ ਸੀ ਇੱਥੇ, ਅਸੀਂ ਅਤੇ ਇੱਕ ਵੱਡੇ ਵੀਰ ਜੀ, ਅਤੇ ਦੋ ਜਣੇ ਦੋ ਭਰਾ ਰਹਿੰਦੇ ਸੀ ਇੱਥੇ ਜੀ। ਇਹਦੇ ਅੱਗੇ ਨਾ ਦੋ ਕਮਰੇ ਬਣੇ ਹੋਏ ਸੀਗੇ ਪੁਰਾਣੇ, ਬਹੁਤ ਜ਼ਿਆਦਾ ਪੁਰਾਣੇ ਸੀਗੇ, ਮੰਮੀ ਹੋਰਾਂ ਦੇ ਵਿਆਹਾਂ ਵੇਲੇ ਦੇ, ਅਤੇ ਉਹ ਹੁਣ ਢਾਹ ਤੇ ਜਿਨ੍ਹਾਂ ਨੂੰ ਅਸੀਂ ਵੇਚਿਆ ਇਹ ਘਰ। ਅਤੇ ਦੇਖੋ ਤਾਂ ਥੋੜ੍ਹਾ ਜਿਹਾ ਵਿਹੜਾ ਲੱਗਦਾ। ਅਤੇ ਆਹ ਅਸੀਂ ਪਹੁੰਚ ਗਏ ਜੀ ਬੱਸ ਸਟੈਂਡ Sangrur. ਇੱਥੇ ਅਸੀਂ ਤਕਰੀਬਨ ਨੌ ਵੱਜ ਗਏ ਪੰਜ ਕੁ ਮਿੰਟ 'ਤੇ ਪਹੁੰਚ ਗਏ ਸੀ। ਅਤੇ ਫਿਰ ਇੱਥੋਂ ਅਸੀਂ ਬੱਸ ਫੜੀ, ਲੌਂਗੋਵਾਲ ਢੱਡਰੀਆਂ, ਦੇਖੋ ਬੋਰਡ ਲੱਗਿਆ ਹੋਇਆ। ਅਤੇ ਫਿਰ ਅਸੀਂ ਚਲੇ ਗਏ ਸੀਗੇ ਪਿੰਡ ਨੂੰ, ਦੇਖੋ ਜੀ। ਅਤੇ ਚਲੋ ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ, ਠੀਕ ਹੈ, ਨਾਲ ਨਾਲ ਬਣੇ ਰਹੋ।
ਹਾਂਜੀ, ਪਹੁੰਚਣ ਵਾਲੇ ਆਪਾਂ ਘਰੇ। ਪਹਿਲਾਂ ਆਪਾਂ ਚਲੇ ਗਏ ਸੀਗੇ ਬਾਬਾ ਮੰਗਲਦਾਸ ਦੀ ਸਮਾਧ ਤੇ, ਉਹਨਾਂ ਦੀ ਉਹਨਾਂ ਦਾ ਡੇਰਾ ਜੀ ਉੱਥੇ। ਅੱਜ ਪਾਠ ਦਾ ਭੋਗ ਪੈਣਾ ਸੀਗਾ ਤੇ ਉੱਥੋਂ ਮੱਥਾ ਟੇਕ ਕੇ ਭੋਗ ਪਏ ਬਾਅਦ ਹੁਣ ਆਪਾਂ ਚੱਲੇ ਹਾਂ ਘਰੇ। ਤੁਹਾਨੂੰ ਘਰੇ ਦਿਖਾਉਂਦੇ ਹਾਂ। ਮੰਮੀ ਡੈਡੀ, ਉਹਨਾਂ ਨੂੰ ਇਹ ਨਹੀਂ ਪਤਾ ਵੀ ਮਹਿਕ ਵੀ ਆਊਗੀ। ਤੇ ਆਜੋ ਚੱਲਦੇ ਹਾਂ। ਹੈਲੋ।
ਦੇਖ ਲੈ, ਵੀਡੀਓ ਬਣਾਉਂਦੇ ਹੁੰਦੇ ਨੇ।
ਦਿਖਾ ਨਾਨੀ ਨੂੰ।
ਨਾਨੀ ਸਤਿ ਸ਼੍ਰੀ ਅਕਾਲ।
ਮੰਮੀ ਵੀਡੀਓ ਬਣਾਉਂਦੀ ਹੈ। ਸਤਿ ਸ਼੍ਰੀ ਅਕਾਲ ਡੈਡੀ।
ਵੀਡੀਓ ਦੇਖ ਲੈ
ਬਣਾ ਲੈ ਵੀਡੀਓ। ਸਤਿ ਸ਼੍ਰੀ ਅਕਾਲ। ਠੀਕ ਆ? ਸਤਿ ਸ਼੍ਰੀ ਅਕਾਲ।
ਡੈਡੀ ਸਤਿ ਸ਼੍ਰੀ ਅਕਾਲ।
ਡੈਡੀ ਤਾਂ ਤੇ ਆਈ ਹੈ।
ਹਾਂਜੀ।
ਬੱਬੂ ਵੀ ਆ ਗਈ। ਤੂੰ ਵੀ ਬੁਲਾ ਲੈ ਡੈਡੀ ਨੂੰ। ਖੜਾ ਹੋ ਡੈਡੀ ਸਮਾਰ ਕੇ।
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸਲੀ
ਹਾਂ, ਮਿਲ ਲੈ ਡੈਡੀ ਨੂੰ।
ਅੰਗੂਰ ਖਾਣਾ?
ਅੰਗੂਰ ਖਾਣੇ ਡੈਡੀ? ਡੈਡੀ ਅੰਗੂਰ ਖਾਣੇ ਨਹੀਂ ਕਹਿੰਦਾ। ਹਾਂ।
ਤੈਨੂੰ ਤਾਂ ਕਹਿ ਵੀ ਮੈਨੂੰ ਆਊਗਾ।
ਐ ਨੰਨੂ ਦਾ ਤਾਂ ਪਤਾ ਸੀ, ਮੈਂ ਦਾ ਨਹੀਂ ਪਤਾ ਸੀ ਵੀ ਇਹ ਆਊਗੀ। ਕਹਿੰਦੀ ਦੱਸਿਓ ਨਾ, ਕਹਿੰਦੀ ਮੈਂ ਸਰਪ੍ਰਾਈਜ਼ ਦੇਵਾਂਗੀ। ਹਾਂ, ਕਹਿੰਦੀ ਸਰਪ੍ਰਾਈਜ਼ ਦੇਵਾਂਗੀ ਮੈਂ। ਮੈਂ ਕਿਹਾ ਚੱਲ ਠੀਕ ਹੈ। ਬੋਲੋ ਡੈਡੀ ਕੁਛ। ਕਿਵੇਂ ਬੈਠੇ ਨੇ ਡੈਡੀ? ਹਾਏ ਕਰੋ, ਹਾਏ ਹਾਏ। ਡੈਡੀ ਹੱਸਣ ਲੱਗ ਗਏ। ਹਾਂ, ਇੱਧਰ ਦਿਖਾ ਦੇ ਤੇਰੀ ਨਾਨੀ ਨੂੰ।
ਔਰ ਦੇ। ਹਾਏ।
ਫਿਰ ਕੀ ਹੋ ਗਿਆ? ਮੰਮੀ ਕਹਿੰਦੀ ਮੈਨੂੰ ਨਾ ਦਿਖਾਓ। ਲਓ ਜੀ,
ਨਾ ਮੈਨੂੰ ਨਾ ਬਣੇ ਮੇਰੇ ਜਲੂਸ
ਆ ਹੈ ਬਈ ਮੇਰੀ ਮੰਮਾ।
ਜਲੂਸ ਨਿਕਲਿਆ ਪਿਆ ਮੇਰਾ।
ਕਹਿੰਦੀ ਮੇਰਾ ਤਾਂ ਜਲੂਸ ਨਿਕਲਿਆ ਪਿਆ। ਫਿਰ ਕੀ ਹੁੰਦਾ ਜਲੂਸ? ਹੁਣ ਘਰੇ ਇਹੋ ਜਿਹੇ ਕੱਪੜੇ ਹੁੰਦੇ ਨੇ, ਫਿਰ ਕੀ ਹੁੰਦਾ? ਹਾਂ, ਉਹ ਡੈਡੀ ਨੇ ਜੀ ਮੇਰੇ।
ਅਸੀਂ ਕੰਮ ਨੂੰ ਭੇਜ ਦਿੰਦੇ।
ਆਓ ਜੀ।
ਆ ਗਿਆ ਸੁਖਮਨ।
ਹਾਂ ਹਾਂ ਹਾਂ,
ਸਤਿ ਸ਼੍ਰੀ ਅਕਾਲ।
ਆ ਤੇਰੀ ਪੁੱਤ
ਸਤਿ ਸ਼੍ਰੀ
ਕੰਮ
ਤੇ ਬਣੇ ਦੇ ਪਾਪਾ ਜਾ।
ਅਕਾਲ। ਹਾਏ, ਲਾਲ ਕਿੰਨਾ ਹੋਇਆ, ਕਾਹਦੇ ਨਾਲ ਹੋ ਗਿਆ?
ਤੇ ਕੰਮ ਨੂੰ ਭੇਜ ਦਿੰਦੇ।
ਹੋਰ
ਟਿਊਸ਼ਨ ਤੇ ਜਾਂਦਾ ਤੀ ਮੈਂ
ਰੰਗ ਲਾਤਾ।
ਆ ਤੇਰੀ ਬਈ ਤੇ ਭਾਂਡੇ ਪੁੱਤ।
ਮੈਂ ਤੇਰੀ ਭੂਆ ਆਈ ਹੈ, ਟਿਊਸ਼ਨ ਤੇ ਜਾਂਦਾ ਸੀ ਆਪਾਂ ਜਾ।
ਸਤਿ ਸ਼੍ਰੀ ਅਕਾਲ ਮਾਸੀ।
ਅੱਛਾ, ਇਹ
ਸਤਿ ਸ੍ਰੀ ਅਕਾਲ, ਕਿਵੇਂ ਠੀਕ ਠਾਕ?
ਹੋਰ ਠੀਕ ਠਾਕ?
ਜਾਂਦਾ ਹੈਗਾ।
ਹਾਂ, ਜਾਂਦਾ ਵੀ ਟਿਊਸ਼ਨ ਤੇ ਨਾ ਕੇ ਆਇਆ, ਰੰਗ ਲਾਇਆ ਸਕੂਲ ਚ, ਹੋਲੀ ਤੀ ਅੱਜ।
ਆਈ ਪਿੱਛੇ ਪੈ ਗਰਮੀ ਨਾ ਨਾ। ਅੱਛਾ ਅੱਛਾ।
ਹੋਰ ਕਿਵੇਂ, ਠੀਕ ਆ? ਬਸ ਵੀਡੀਓ ਬਣਾ ਰਹੀ ਹੈ।
ਹਾਂ, ਵੀਡੀਓ ਬਣਾਉਂਦੇ ਆ ਹੁਣੀ।
ਵੀਡੀਓ ਬਣਾ ਰਹੀ।
ਅਜੇ।
ਹੋਲੀ ਦਾ ਤਾਂ ਹੁਣ ਗਿਆ ਚਾਹ ਪੀ ਕੇ।
ਹਾਂ, ਫੜ ਲਿਆ ਉਹਦਾ ਬਣੇ ਨਾਲ ਤਾਂ।
ਚਾਹ ਪੀ ਕੇ ਹੁਣੀ ਗਿਆ ਜੀ।
ਉਹ ਤਾਂ ਮੈਂ ਸਮਝ ਵੀ ਲੈਂਦਾ ਸਾਰੀ। ਬਹਿ ਜਾਣਾ ਨਹੀਂ ਤਾਂ ਹੋ ਜਾ ਬਣੇ।
ਹੋਰ ਤੂੰ ਅੰਦਰ ਕਹਿੰਦਾ ਹੁਣੀ ਗਿਆ ਇਹ, ਚਾਹ ਪੀ ਕੇ ਪਹੁੰਚੇ।
ਮਾਰਨਿੰਗ ਜੀ, ਹੈਪੀ ਹੋਲੀ ਸਾਰਿਆਂ ਨੂੰ। ਦੂਸਰਾ ਦਿਨ ਹੋ ਗਿਆ ਜੀ ਅੱਜ। ਅੱਜ ਹੈਗਾ ਹੋਲੀ ਦਾ ਦਿਨ। ਰਾਤ ਅਸੀਂ ਲੇਟ ਹੋ ਗਏ ਸੀਗੇ, ਇਸ ਕਰਕੇ ਵਲੌਗ the and ਨਹੀਂ ਹੋਇਆ। ਤੇ ਚਲੋ ਜੀ, ਅੱਜ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਵਲੌਗ। ਨਾਲੇ ਬੱਚੇ ਅੱਜ ਹੋਲੀ ਕਹਿੰਦੇ ਅਸੀਂ ਹੋਲੀ ਖੇਡਣੀ ਹੈ, ਤੇ ਸਾਢੇ ਕੁ ਨਹੀਂ ਸੱਤ ਸੱਤ ਕੁ ਵਜੇ ਦਾ ਟਾਈਮ ਹੋ ਗਿਆ, ਜ਼ਿਆਦਾ ਨਹੀਂ ਹੋਇਆ। ਤੇ ਚਲੋ ਜੀ, ਆਪਾਂ ਸਮਰ ਕਹਿੰਦਾ ਮੈਂ ਬਲੂਨ ਭਰਨੇ ਆ ਮੰਮਾ ਟੂਟੀ ਤੇ, ਤੇ ਨਾਲੇ ਇਹਨੂੰ ਬਲੂਨ ਭਰਾਉਂਦੇ ਆ, ਨਾਲੇ ਆਪਾਂ ਵਲੌਗ ਅੱਗੇ ਕੰਟੀਨਿਊ ਕਰਦੇ ਹਾਂ। ਚਲੋ ਜੀ, ਮੌਸਮ ਦੇਖੋ ਜੀ ਕਿੰਨਾ ਸੋਹਣਾ।
ਬਹੁਤ ਵਧੀਆ ਮੌਸਮ ਆ, ਦੇਖੋ ਬਹੁਤ ਵਧੀਆ ਮੌਸਮ ਹੋਇਆ ਪਿਆ।
ਇੱਕ ਪੀੜੀ ਰਹਿ ਦੀਦੀ, ਇੱਕ ਹੋਰ ਪੀੜੀ ਲਈ ਆਈ।
ਦੇਖੋ ਜੀ, ਉੱਪਰ ਆ ਗਏ ਆਪਾਂ ਕੋਠੇ ਤੇ।
ਆ ਜਾਓ ਜੀ।
ਜਿਹੜੇ ਨੀਚੇ ਨਾ ਟੂਟੀਆਂ ਨੇ, ਉਹਨਾਂ ਦੇ ਮੂੰਹ ਵੱਡੇ ਨੇ, ਉਹਨਾਂ ਤੇ ਨਾ ਭਰੇ ਨਹੀਂ ਜਾਂਦੇ ਹੈਗੇ ਬਲੂਨ। ਆਉਂਦੀ ਆਉਂਦੀ ਆ ਦੀਦੀ ਕਹਿੰਦੀ ਮੈਂ ਆਉਂਦੀ ਆ।
ਆਉਂਦੀ।
ਚਲੋ ਮੈਂ ਇੰਨੇ ਤੁਹਾਨੂੰ ਆਲੇ ਦਾਲੇ ਦਾ ਵਿਊ ਦਿਖਾ ਕੇ ਲਿਆਉਣੀ ਆ। ਦੇਖੋ ਆਪਣੇ ਗਾਰਡਨ ਗਾਰਡਨ ਬਣਿਆ ਪਿਆ, ਉੱਤੇ ਘਾਹ ਜਿਹੇ ਉੱਠ ਖੜੇ ਮਿੱਟੀ 'ਚ। ਆ ਪਾਣੀ ਪਾ ਕੇ ਡਾਕਟਰ ਸਾਹਿਬ ਜਾਨਵਰਾਂ ਨੂੰ। ਦੇਖੋ ਦੇਖੋ ਸੂਰਜ ਦੇਵਤਾ, ਦੇਖੋ ਸੂਰਜ ਦੀ ਰੋਸ਼ਨੀ ਨਾ ਆਪਣੇ ਕਮਰਿਆਂ ਦੇ ਵਿੱਚ ਇੰਨੀ ਜ਼ਿਆਦਾ ਜਾਂਦੀ ਹੈ ਨਾ, ਬਹੁਤ। ਸਵੇਰੇ ਸਵੇਰੇ ਆਹ ਟਾਈਮ ਤਾਂ ਐ ਹੁੰਦਾ ਵੀ ਸੂਰਜ ਕਮਰਿਆਂ ਵਿੱਚ ਹੀ ਚੜ੍ਹ ਗਿਆ। ਬਹੁਤ ਜ਼ਿਆਦਾ ਰੋਸ਼ਨੀ ਆਉਂਦੀ ਹੈ ਜੀ ਆਪਣੇ ਚੜ੍ਹਦੀ ਧੁੱਪ ਦੀ। ਕਮਰਿਆਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ਨੀ ਆਉਂਦੀ ਹੈ। ਦੇਖੋ ਕਿੰਨਾ ਵਧੀਆ ਲੱਗਦਾ ਹਨਾ।
ਬਾਲਟੀ ਤੇ ਲੈ ਲਾ। ਮੈਂ ਫੜਿਓ।
ਲਿਆ ਭਰ ਗਏ, ਭਰ ਗਏ, ਭਰ ਗਏ।
ਆ ਦੇ, ਇਹ ਚ ਪਿੰਕ ਚ ਛੇਦ ਨੇ।
ਹਾਂ ਹਾਂ ਹਾਂ, ਭਰ ਲੈ, ਭਰ ਲੈ, ਭਰ ਲੈ। ਵਿੱਚ ਕਰ, ਵਿੱਚ ਬਾਹਰ ਡਿੱਗਣਗੇ ਬਲੂਨ ਅੱਧੇ। ਵਿੱਚ ਕਰ ਬਾਲਟੀ ਦੇ। ਉਧਰੋਂ ਉਧਰੋਂ ਭਰ ਦੇ, ਪੂਰੀ ਛੱਡ ਦੇ ਇਹਨੂੰ, ਪੂਰੀ ਛੱਡ ਦੇ।
ਮੈਂ ਨਾਲ ਹੀ ਲਾ ਲਈ ਕੰਧ ਤੇ। ਦੀਦੀ, ਇਧਰ ਆ। ਮੈਂ
ਤਾਂ ਥੋੜੀ ਜਿਹੀ ਛੱਡੀ ਹੈ ਤੈਂ ਟੂਟੀ।
ਪੂਰੀ ਆ।
ਨਹੀਂ, ਪੂਰੀ ਛੱਡ ਬੱਬੂ ਇਹਨੂੰ।
ਪੂਰੀ ਛੱਡਤੀ ਨਹੀਂ।
ਅੱਛਾ ਠੀਕ ਆ,
ਵਧੀਆ ਭਰਦੇ ਨੇ, ਇੱਕ ਮਿੰਟ ਚ ਭਰ ਦੇ ਨੇ ਸਾਰੇ।
ਭਰਨਗੇ, ਭਰਨਗੇ, ਭਰਨਗੇ। ਹਾਂ
ਜਿਹੜੇ ਵੱਡੇ ਹੋਈ ਜਾਂਦੇ ਨੇ, ਉਹਨਾਂ ਨੂੰ ਕੱਢ ਕੇ ਭਰੀ ਜਾਓ, ਉਹ ਕਰ ਦੋ।
ਹਾਂ ਹੂੰ ਹੂੰ ਖੜੇ ਖੜੇ ਖੜੇ, ਹਜੇ ਨਹੀਂ, ਹਜੇ ਨਹੀਂ, ਭਰ ਲੈਣ ਦੇ ਪਾਣੀ।
ਜਿਵੇਂ ਆ ਹੋ ਗਏ ਠੀਕ, ਇਹਨੂੰ
ਇਹਨਾਂ ਦੇ ਰਬੜਾਂ ਜਿਹੀਆਂ ਪਈਆਂ ਨੇ ਜਿਹੜੇ ਉੱਤੇ, ਉਹ ਥੱਲੇ ਨੂੰ ਕਰਨੀਆਂ ਪੈਣਗੀਆਂ।
ਬੰਦ ਕਰਕੇ ਇਹਦਾ ਚਾਹੇ ਐਂ ਛੱਡ ਦੇ, ਇਹਦੇ ਨਿਕਲਣਾ ਨੀ ਥੱਲੇ ਫਸਾਤੀ ਅਸੀਂ।
ਹਾਂ ਹਾਂ, ਵਧੀਆ ਭਰ ਗਏ ਹਨਾ।
ਹੂੰ, ਉੱਤੇ ਚੱਲ ਗਏ ਇਹਨਾਂ ਦੇ।
ਹਾਂ, ਹਾਂ ਹਾਂ ਹਾਂ, ਕੋਈ ਨਾ ਕੋਈ ਨਾ, ਡਿੱਗਣ ਦੇ ਡਿੱਗਣ ਦੇ, ਆਪੇ ਭਰ ਭਰ ਕੇ ਡਿੱਗੀ ਜਾਂਦੇ ਨੇ।
ਉਹ ਇੱਕ ਫੁੱਟ ਗਿਆ।
ਹਾਂ, ਉਹ ਪਾਣੀ ਨਿਕਲਦਾ ਵਿੱਚੋਂ ਹਨਾ ਕਈਆਂ ਦੇ।
ਦੀਦੀ ਉਹ
ਬੱਬੂ ਤੂੰ ਇਹਨੂੰ ਫੜਾ ਕੇ ਨਾ ਆਹ ਨੰਨੂ ਤੂੰ ਬਲੂਨ ਚੱਕ ਕੇ ਨਾ ਥੱਲੋਂ ਜਿੰਨਾ ਚੋਂ ਪਾਣੀ ਨਿਕਲਦਾ ਤੇ ਰਬੜੀਆਂ ਥੱਲੇ ਨੂੰ ਕਰੀ ਚੱਲ, ਜਿਹੜੇ ਨਿੱਕੇ ਨਿੱਕੇ ਰਬੜਾਂ ਜਿਹੀਆਂ ਨੇ, ਹਾਂ ਇਹਨਾਂ ਨੂੰ ਥੱਲੇ ਨੂੰ ਕਰੀ ਚੱਲ। ਹਾਏ
ਵਧੀਆ ਸੋਚ ਲਿਆ ਰਾਤ। ਅੰਮਾ ਛੋਟਾ ਜਿਹਾ ਨਾ, ਅੰਮਾ ਛੋਟਾ ਜਿਹਾ ਨਾ।
ਐਂ ਵੀ ਐਂ ਵੀ ਵਧੀਆ ਭਰੇ ਜਾਂਦੇ ਨੇ ਨਾ। ਹਾਂ, ਉਹ ਸਿਰ ਤਾਂ ਥੱਲੇ ਆਪਣਾ ਤਾਂ ਕੱਪ ਹੀ ਡਿੱਗ ਪਿਆ। ਲੈ ਆਹ ਦੇਖ ਕੋਠੇ ਤੇ ਡਿੱਗ ਪਿਆ, ਸੋਟੀ ਨਾਲ ਚੱਕਣਾ ਪਊਗਾ।
ਕਿੱਥੇ? ਕਿਵੇਂ ਚੱਕੂਗਾ? ਥੱਲੇ ਸਿੱਟਾਂਗੇ ਪਹਿਲਾਂ ਕੱਪ।
ਸੋਟੀ ਨਾਲ। ਕੀ ਕੱਪ ਇੱਧਰ ਵਿਹੜੇ 'ਚ ਡੇਗ ਦਾਂਗੇ।
ਕਣਾਈ ਕਹਿੰਦੀਆਂ ਨਹੀਂ ਉਧਰ ਗਿਰੂਗੀ
ਹਾਂ, ਹਾਏ ਕਿੰਨਾ ਪਿਆਰਾ ਲੱਗਦਾ, ਪੱਲਾ ਪੱਲਾ ਸੌਫਟ ਸੌਫਟ। ਦੇਖੇ ਭਰਨ ਕੇ ਦੇਖ ਕਿੱਥੇ ਭਰਨਾ, ਇੱਥੇ ਭਰਨਾ।
ਮੈਨੂੰ।
ਏ ਹਾਏ ਫੁੱਟ ਗਿਆ,
ਇਹਨਾਂ ਚੜਾਉਣ ਦੀ ਕੀ ਲੋੜ ਸੀ? ਇੰਨਾ ਕੁ ਚੜਾ ਲੈਣਾ ਮੰਮਾ, ਇਹਨਾਂ ਚੜਾਉਂਦੇ ਇੰਨਾ ਕੁ ਚੜਾ ਲੈਂਦੇ।
ਉਹ ਗਿਰ ਗਈ ਨੰਨੂ ਦੀ ਉਹ। ਹਾਂ
ਲੈ
ਹਾਂ, ਥੋੜਾ ਚੜਾਏ ਤਾਂ ਵੀ ਭਰ ਜਾਂਦੇ।
ਇਹ ਤਾਂ ਸਾਰੇ ਭਰ ਗਏ।
ਇੱਧਰ ਆ ਜਾ ਪੁੱਤ, ਇੱਧਰ ਲਿਆ, ਇੱਧਰ ਲਿਆ, ਉਰੇ ਇੱਧਰ ਦੀ ਲਿਆ, ਉੱਪਰ ਦੀ ਲਿਆ। ਹਾਂ ਪੁੱਤ, ਮੈਂ ਕਿਹਾ ਇੱਕ ਸਾਰ ਭਰਨਗੇ।
ਇਹ ਤਾਂ ਸਾਰੇ ਭਰ ਲਓ ਲੈ।
ਚੱਲ ਹਾਂ ਓਏ ਵਧੀਆ ਭਰਦੇ ਨੇ। ਇੱਕ ਭਰ ਗਈ ਹਨਾ। ਆਹ ਕੱਪ ਚੱਕਦੇ ਆ। ਆ ਜਾ ਉੱਤੇ ਤੂੰ।
ਮੈਂ ਥੱਲੋਂ ਚੱਕ ਲਿਆਉ।
ਨਹੀਂ ਅੱਛਾ ਠੀਕ ਹੈ, ਮੈਂ ਕੁੰਡੀ ਜਿਹੀ ਨਾਲ ਹੀ ਨਹੀਂ ਚੱਕਿਆ ਜਾਊ। ਆਈ
ਹਾਂ
ਆਈ ਚੱਕ ਲਿਆ। ਆ ਦੇ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਚਲੋ ਜੀ ਫੜੀ ਮੈਂ ਕੋ ਚੱਲ ਦੇਖਾ, ਦੇਖੋ ਸਮਰ ਨੇ ਕਿੱਡਾ ਬੜਾ ਬਲੂਨ ਭਰਿਆ।
ਕੱਦੂ।
ਕੱਦੂ ਕੱਦੂ
ਹਜੇ ਅਸੀਂ ਐਡੇ ਹੀ ਹੋਰ ਭਰਾਂਗੇ।
ਏਦਾਂ ਹੀ ਸੱਚੀ ਕਿੰਨਾ ਟਾਈਟ ਆ ਹਨਾ।
ਹੂੰ, ਐਡੇ ਵੱਡੇ। ਅਰੇ ਕਿੰਨਾ ਟਾਈਟ ਆ।
ਦਿਖਾਈ ਦਿਖਾਈ, ਹਾਏ ਕਿਲੋ ਪੱਕੇ ਦਾ ਹੋਇਆ ਪਿਆ
ਅਰੇ ਧਿਆਨ ਨਾਲ, ਭਾਰੀ ਵੀ ਆ। ਅੰਮਾ ਆਇਓ, ਅੰਮਾ ਇਹ ਜੀ ਹੋਰ ਭਰ ਦੇ ਆਜੋ, ਇਹ ਜੀ ਹੋਰ ਭਰ ਦੇ, ਇਹਨੂੰ ਅੱਡ ਰੱਖਾਂਗੇ।
ਕਿੱਡਾ ਹੈ। ਚੱਲ ਠੀਕ ਆ, ਆਹੋ।
ਇਹਨੂੰ ਕੱਪ ਚ ਪਾ ਕੇ ਧਰ ਦੂੰਗੇ।
ਚਲੋ ਜੀ ਮੈਂ ਹੋ ਗਈ ਹੁਣ ਫ੍ਰੀ, ਕੰਮ ਮੇਰੇ ਸਾਰੇ ਨਿਬੜ ਗਏ। ਬੱਚਿਆਂ ਨੇ ਆਪਦਾ ਇੰਜੋਏ ਜਿੰਨਾ ਕੁ ਕਰਨਾ ਸੀ ਕਰ ਲਿਆ। ਉਹਨਾਂ ਕੋਲੇ ਅੱਜ ਟਾਈਮ ਬਹੁਤ ਜ਼ਿਆਦਾ ਘੱਟ ਸੀਗਾ ਅਤੇ ਕਿਉਂਕਿ ਕੱਲ੍ਹ ਨੂੰ ਉਹਨਾਂ ਦਾ ਪੇਪਰ ਹੈ, ਕਹਿੰਦੇ ਅਸੀਂ ਕੱਲ੍ਹ ਨੂੰ ਪੇਪਰ ਦੇ ਕੇ ਅਸੀਂ ਫ੍ਰੀ ਹੋ ਕੇ ਸਮਾਰ ਕੇ ਖੇਲਾਂਗੇ ਰੰਗਾਂ ਦੇ ਨਾਲ, ਨਾਲੇ ਕੱਲ੍ਹ ਨੂੰ ਕਹਿੰਦੇ ਹੋਲਾ ਮਹੱਲਾ। ਅਤੇ ਅੱਜ ਫਿਰ ਪੜ੍ਹਾਈ ਕਰਨ ਕਰਕੇ ਉਹਨਾਂ ਕੋਲ ਟਾਈਮ ਬਿਲਕੁਲ ਨਹੀਂ ਸੀਗਾ। ਉਹ ਨਹਾ ਲਏ, ਨਹਾ ਕੇ ਜਵਾਕ ਪੜ੍ਹਨ ਬੈਠ ਗਏ। ਮੈਂ ਵੀ ਫਰੈਸ਼ ਹੋ ਕੇ ਮੈਂ ਵੀ ਫ੍ਰੀ ਹੋ ਗਈ ਜੀ, ਆਪਣਾ ਰੋਟੀ ਪਾਣੀ ਦਾ ਸਾਰਾ ਨਿਬੜ ਗਿਆ। ਅਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਮੈਂ Sangrur ਓਂ ਕੀ ਲੈ ਕੇ ਆਈ ਹਾਂ। ਅਤੇ ਚਲੋ ਦੇਖੋ ਜੀ। ਜੀ ਮੈਂ ਲੈ ਕੇ ਆਈ ਹਾਂ ਬੱਚਿਆਂ ਦੇ ਫੁੱਟਵੇਅਰ, ਬੱਚਿਆਂ ਦੀਆਂ ਜੁੱਤੀਆਂ।
ਅਤੇ ਆਹ ਦੇਖੋ, ਆਹ ਹੈਗੀ ਸਮਰ ਦੀ ਅਤੇ ਇਹਦੇ ਵਿੱਚ ਹੈਗੀ ਮਹਿਕ ਦੀ। ਆਹ ਦੇਖੋ, ਦਿਖਾਉਂਦੀ ਹਾਂ। ਆਹ ਦੇਖੋ ਜੀ, ਆਹ ਲੈ ਕੇ ਆਈ ਹੈ ਮਹਿਕ ਆਪਣੇ ਵਾਸਤੇ, ਬਹੁਤ ਵਧੀਆ। ਆਹ ਦੇਖੋ, ਇਸ ਤਰ੍ਹਾਂ ਦੀ ਹੈ ਜੁੱਤੀ ਇਹ, ਐਨੀ ਕੁ ਇਹਦੀ ਹੀਲ ਹੈ। ਚੀਜ਼ ਬਹੁਤ ਵਧੀਆ ਜੀ ਇਹ। ਦੇਖੋ, ਇਹ ਲੈ ਕੇ ਆਈ ਆ ਉਹ, ਅਤੇ ਸਮਰ ਦੇ ਲੈ ਕੇ ਆਈ ਆ ਆਹ ਵਾਲੇ ਸ਼ੂਜ਼। ਦੇਖੋ, ਇਹ ਵੀ ਬਹੁਤ ਵਧੀਆ ਨੇ। ਉਹਦੇ ਵੱਡੇ ਹੀ ਨੇ, ਦੋ ਨੰਬਰ ਵੱਡਾ ਲੈ ਕੇ ਆਈ ਹਾਂ, ਕਿਉਂਕਿ ਜਿਹੜਾ ਉਹਦਾ ਨਾ ਆਹ ਵਾਲਾ ਸੀ ਹਿੱਸਾ ਨਾ ਪੈਰ ਦਾ ਹੈ ਨਾ, ਉਹ ਜ਼ਿਆਦਾ ਭਾਰੀ ਹੋਣ ਕਰਕੇ ਉਹਦੇ ਨਾਲ ਹਰੇਕ ਕੋਈ ਬੂਟ ਨਾ ਉਹ ਨਹੀਂ ਆਉਂਦਾ ਹੈਗਾ, ਫਿੱਟ ਨਹੀਂ ਆਉਂਦਾ, ਅਤੇ ਉਹਦੇ ਨਾਲ ਦੇਖ ਕੇ ਲੈਣੇ ਪੈਂਦੇ ਨੇ। ਇੱਥੋਂ ਅਹਿਮਦਗੜ੍ਹ ਤੋਂ ਤਾਂ ਉਹਦੇ ਸੈੱਟ ਹੀ ਨਹੀਂ ਆਉਂਦਾ ਬੂਟ ਛੇਤੀ ਛੇਤੀ। ਫਿਰ ਮੈਂ ਨਾ Sangrur ਓਂ ਲੈ ਕੇ ਆਈ ਹਾਂ। ਇਹਦੇ ਐਂ ਲੋਕ ਲੱਗੇ ਹੋਏ ਨੇ ਜੀ, ਉਹਨੂੰ ਉੱਪਰ ਨੂੰ ਕਰਕੇ ਆਹ ਖੁੱਲ੍ਹ ਜਾਂਦਾ, ਅਤੇ ਜਦੋਂ ਪਾ ਲੈਂਦੇ ਆ ਪੈਰ 'ਚ, ਫਿਰ ਇਹ ਲੋਕ ਐਂ ਥੱਲੇ ਕੱਸ ਕੇ ਗੋਲ ਗੋਲ, ਫਿਰ ਇਹ ਐਵੇਂ ਕਰਕੇ ਟੱਕ ਕਰਕੇ ਬੰਦ ਹੋ ਜਾਂਦਾ। ਦੇਖੋ, ਸ਼ੂਜ਼ ਬਹੁਤ ਵਧੀਆ ਨੇ, ਬਹੁਤ ਵੱਡੇ ਨੇ, ਇੰਨੇ ਇੰਨੇ ਖਾਲੀ ਰਹਿੰਦੇ ਨੇ, ਇੰਨੇ ਇੰਨੇ ਬੂਟ ਮੂਹਰੋਂ ਖਾਲੀ ਰਹਿੰਦੇ ਨੇ, ਬਿਲਕੁਲ ਵੀ ਔਖਾ ਨਹੀਂ ਹੈਗਾ। ਕਹਿੰਦਾ ਮੰਮਾ ਮੇਰੇ ਪੈਰ ਬਹੁਤ ਵਧੀਆ ਰਹਿੰਦਾ, ਕੰਫਰਟੇਬਲ ਹੈ ਬਿਲਕੁਲ। ਦੇਖੋ, ਆਹ ਲੈ ਕੇ ਆਈ ਹਾਂ ਅਤੇ ਮਹਿਕ ਆਹ ਲੈ ਕੇ ਆਈ ਹੈ, ਲੈ ਕੇ ਆਈ ਹੈ ਜੀ। ਅਤੇ ਆਪਾਂ ਗਏ ਸੀਗੇ Sangrur ਚੀਪ ਵਾਲਿਆਂ ਦੇ। ਦੇਖੋ ਜੀ, ਇਹਨਾਂ ਦੇ ਜੁੱਤੀ ਬਹੁਤ ਵਧੀਆ ਮਿਲਦੀ ਹੈ ਜੀ। ਅਤੇ ਇੱਕ ਇਹਨਾਂ ਦਾ ਸ਼ੋਰੂਮ ਹੈਗਾ ਬਚਪਨ, ਇੱਥੋਂ ਸਮਰ ਦੇ ਲਏ ਨੇ, ਇਹ ਬੱਚਿਆਂ ਦਾ ਅਲੱਗ ਹੀ ਹੈ। ਅਤੇ ਆਹ ਇੱਥੋਂ ਲਏ ਨੇ ਸਮਰ ਦੇ, ਅਤੇ ਮਹਿਕ ਦੇ ਉਹਨਾਂ ਦੀ ਚੀਪ ਸ਼ੋਪ ਹੈ ਜਿਹੜੀ, ਉੱਥੋਂ ਲਏ ਨੇ। ਅਤੇ ਬਹੁਤ ਵਧੀਆ ਜੁੱਤੀ ਹੈ ਜੀ Sangrur ਤੋਂ, ਅਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਆਏ। ਪਹਿਲਾਂ ਵੀ ਅਸੀਂ ਗਏ ਹੋਏ ਹਾਂ, ਮੈਂ Sangrur ਨਾ ਜਾਂਦੀ ਜ਼ਰੂਰ ਹਾਂ ਜੁੱਤੀ ਲੈਣ। ਮੈਂ ਪੰਜਾਬੀ ਜੁੱਤੀ ਜ਼ਿਆਦਾ ਲੈਂਦੀ ਹਾਂ, ਮੈਂ ਪੰਜਾਬੀ ਜੁੱਤੀ ਜ਼ਿਆਦਾ ਪਾਉਂਦੀ ਹਾਂ, ਕਿਉਂਕਿ ਮੇਰੀ ਹਾਈਟ ਲੰਬੀ ਹੈ ਜ਼ਿਆਦਾ, ਮੇਰੇ ਤੋਂ ਹੀਲ ਨਹੀਂ ਪੈਂਦੀ। ਜੇ ਮੈਂ ਪਾ ਵੀ ਲੈਂਦੀ ਹਾਂ ਤਾਂ ਫਿਰ ਮੈਨੂੰ ਐਂ ਲੱਗੀ ਜਾਂਦਾ ਵੀ ਮੈਂ ਡਾਕਟਰ ਸਾਹਿਬ ਤੋਂ ਉੱਚੀ ਲੱਗਦੀ ਹੋਊਂਗੀ। ਅਤੇ ਲੰਬੀ ਹੀਲ ਕਰ ਲੰਬੀ ਹੋਣ ਕਰਕੇ ਮੈਂ ਹੀਲ ਨਹੀਂ ਪਾਉਂਦੀ ਹੈਗੀ। ਮੈਂ ਪੰਜਾਬੀ ਜੁੱਤੀ ਜ਼ਿਆਦਾ ਪਾਉਂਦੀ ਹਾਂ ਜਾਂ ਫਿਰ ਮੈਂ ਫਲੈਟ ਪਾਉਂਦੀ ਹਾਂ। ਅਤੇ ਹੁਣ ਐਤਕੀ ਮੈਂ ਕਿਹਾ ਵੀ ਚਲੋ ਆਪਾਂ ਜਾ ਕੇ ਦੇਖਦੇ ਹਾਂ ਹੈ ਨਾ ਵੀ ਕਿਵੇਂ ਉਹਨਾਂ ਦੇ ਜੁੱਤੀ ਬਹੁਤ ਵਧੀਆ ਜੀ, ਉਹਨਾਂ ਦੇ ਬਿਹੇਵੀਅਰ ਬਹੁਤ ਵਧੀਆ ਉਹਨਾਂ ਦਾ।
ਅਤੇ ਮੈਨੂੰ ਬਹੁਤ ਵਧੀਆ ਲੱਗੇ। ਅਤੇ ਮਹਿਕ ਨੇ ਤਾਂ ਪੱਕਾ ਹੀ ਕਰ ਲਿਆ, ਕਹਿੰਦੀ ਮੰਮਾ ਜਦੋਂ ਵੀ ਮੈਂ ਜੁੱਤੀ ਲੈਣੀ ਹੈ ਮੈਂ ਇੱਥੋਂ ਹੀ ਜੁੱਤੀ ਲੈਣੀ ਹੈ। ਅਤੇ ਸਮਰ ਦਾ ਤਾਂ ਮੈਂ ਪੱਕਾ ਕਰ ਲਿਆ ਜੀ, ਸਮਰ ਦੇ ਕੋਈ ਵੀ ਜੁੱਤੀ ਮੈਂ ਉੱਥੋਂ ਬਿਨਾਂ ਨਹੀਂ ਲੈਣੀ ਹੈਗੀ। ਬੂਟ ਵਗੈਰਾ ਬਹੁਤ ਵਧੀਆ ਉੱਥੇ ਮਿਲਦੇ ਨੇ ਅਤੇ ਸਿਰ ਭਕਾਈ ਨਹੀਂ ਕਰਨੀ ਪੈਂਦੀ। ਉਹ ਸਿਲੈਕਟਡ ਪੀਸ ਸੀ, ਉਹਨਾਂ ਨੇ ਕੱਢ ਕੇ ਲਿਆ ਕੇ ਦਿੱਤੇ ਚਾਰ ਪੰਜ, ਬਸ ਉਹਨਾਂ 'ਚੋਂ ਹੀ ਪਸੰਦ ਆ ਗਏ ਅਤੇ ਬਹੁਤ ਵਧੀਆ। ਅਤੇ ਚਲੋ ਜੀ, ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਸ਼ੇਅਰ ਕਰਿਓ, ਲਾਈਕ ਕਰਿਓ ਜੀ ਜ਼ਰੂਰ। ਅਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।